ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਖਵਾਜਾ ਪੀਰ ਜੀ ਦੀ ਨਿਆਜ਼ ਕਿਵੇਂ ਦੇਣੀ ਹੈ, ਇਸ ਨਿਆਜ਼ ਦੀ ਕੀ ਸ਼ਕਤੀ ਹੈ, ਖਵਾਜਾ ਪੀਰ ਜੀ ਦੀ ਕੜਾਹੀ ਜਾਂ ਹਾਜ਼ਰੀ ਦੇਣ ਦੇ ਕੀ ਫਾਇਦੇ ਹਨ। ਖਵਾਜਾ ਸਾਹਿਬ ਜੀ ਦੀ ਇਹ ਜੋ ਕੜਾਹੀ ਹੈ, ਇਹ ਜੋ ਨਿਆਜ਼ ਹੈ, ਇਹ ਤੁਹਾਡਾ ਹਰ ਵਿਗੜਿਆ ਕੰਮ ਬਣਾ ਦੇਵੇਗੀ। ਜੇਕਰ ਤੁਹਾਡਾ ਮਕਾਨ ਨਹੀਂ ਬਣ ਰਿਹਾ ਅਤੇ ਤੁਸੀਂ ਚਾਹੁੰਦੇ ਹੋ ਜਲਦੀ ਤੋਂ ਜਲਦੀ ਤੁਹਾਡਾ ਮਕਾਨ ਬਣ ਜਾਵੇ, ਤੁਹਾਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ, ਪਰੇਸ਼ਾਨੀਆਂ ਆ ਰਹੀਆਂ ਨੇ, ਤਾਂ ਵੀ ਤੁਸੀਂ ਖਵਾਜਾ ਸਾਹਿਬ ਦੀ ਇਹ ਨਿਆਜ਼ ਦੇ ਸਕਦੇ ਹੋ। ਅਤੇ ਇਸ ਤੋਂ ਇਲਾਵਾ ਜੇਕਰ ਕਿਸੇ ਰੁਜ਼ਗਾਰ ਦਾ ਮਸਲਾ ਹੈ, ਘਰ 'ਚ ਕਿਸੇ ਮਾੜੀ ਚੀਜ਼ ਦਾ ਵਾਸ ਹੈ, ਤਾਂ ਵੀ ਤੁਸੀਂ ਇਹ ਨਿਆਜ਼ ਦੇ ਸਕਦੇ ਹੋ, ਕਾਮਯਾਬੀ ਜ਼ਰੂਰ ਮਿਲੇਗੀ। ਇਸ ਤੋਂ ਬਿਨਾਂ ਜੇ ਤੁਸੀਂ ਕੋਈ ਚਿੱਲਾ ਜਾਂ ਸਾਧਨਾ ਕਰਦੇ ਹੋ ਜਾਂ ਕਿਸੇ ਨੂੰ ਦਵਾਈ ਵਗੈਰਾ ਨਹੀਂ ਲੱਗ ਰਹੀ ਅਤੇ ਉਹ ਬਿਮਾਰ ਰਹਿੰਦਾ ਹੈ, ਤਾਂ ਵੀ ਤੁਸੀਂ ਜਿੰਦਾ ਪੀਰ ਖਵਾਜਾ ਜੀ ਦੀ ਇਹ ਕੜਾਹੀ ਦੇ ਸਕਦੇ ਹੋ, ਤਾਂ ਜੋ ਵੀ ਸਮੱਸਿਆ, ਦਿੱਕਤ ਜਾਂ ਪਰੇਸ਼ਾਨੀ ਹੋਵੇਗੀ ਉਹ ਦੂਰ ਹੋ ਜਾਵੇਗੀ ਅਤੇ ਹਰ ਕੰਮ 'ਚ ਸਫਲਤਾ ਹੀ ਸਫਲਤਾ ਮਿਲੇਗੀ। ਕਿਉਂਕਿ ਸੰਗਤ ਜੀ, ਅਸੀਂ ਆਪਣੇ ਬਜ਼ੁਰਗਾਂ ਤੋਂ ਸਦੀਆਂ ਤੋਂ ਸੁਣਦੇ ਆ ਰਹੇ ਹਾਂ ਕਿ ਖਵਾਜਾ ਵਲੀ ਕਰ ਭਲੀ, ਕਿਉਂਕਿ ਇਹ ਜੋ ਖਵਾਜਾ ਜਿੰਦਾ ਪੀਰ ਨੇ ਇਹ ਬਹੁਤ ਬੜੀ ਸ਼ਕਤੀ ਨੇ। ਜਦ ਵੀ ਅਸੀਂ ਕਿਸੇ ਦੇਵੀ ਦੇਵਤਾ ਜਾਂ ਪੀਰ ਦੀ ਸੇਵਾ ਕਰਦੇ ਹਾਂ ਤਾਂ ਅਸੀਂ ਜਲ ਕੋਲ ਜ਼ਰੂਰ ਰੱਖਦੇ ਹਾਂ। ਖਵਾਜਾ ਪੀਰ ਜੀ ਦੀ ਹਾਜ਼ਰੀ ਨਾਲ ਹੀ ਕੋਈ ਸਾਧਨਾ ਮਨਜ਼ੂਰ ਹੁੰਦੀ ਹੈ। ਤਾਂ ਖਵਾਜਾ ਪੀਰ ਜੀ ਦੀ ਨਿਆਜ਼ ਕਿਸ ਤਰ੍ਹਾਂ ਦੇਣੀ ਹੈ ਤਾਂ ਕਿ ਤੁਹਾਡਾ ਜੋ ਵੀ ਕੰਮ ਹੈ ਹਰ ਕੰਮ ਨਿਰਵਿਘਨ ਪੂਰਾ ਹੋਵੇ ਅਤੇ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਖਵਾਜਾ ਜਿੰਦਾ ਪੀਰ ਜੋ ਵੀ ਤੁਹਾਡਾ ਕੋਈ ਕੰਮ ਹੋਵੇ ਤਾਂ ਤੁਸੀਂ ਖਵਾਜਾ ਪੀਰ ਜੀ ਦੇ ਅੱਗੇ ਉਸ ਨੂੰ ਬੋਲ ਕੇ ਦੱਸਣਾ ਹੈ ਅਤੇ ਕਹਿਣਾ ਹੈ ਕਿ ਤੁਸੀਂ ਨਿਰਵਿਘਨ ਇਹ ਕੰਮ ਸਾਡਾ ਪੂਰਾ ਕਰ ਦਿਓ, ਕਾਰਜ ਸਫਲ ਕਰ ਦਿਓ ਜੀ। ਸੰਗਤ ਜੀ, ਖਵਾਜਾ ਜੀ ਦੀ ਇਹ ਨਿਆਜ਼ ਦੇਣ ਲਈ ਜੋ ਸਮੱਗਰੀ ਚਾਹੀਦੀ ਹੈ ਉਹ ਇਸ ਪ੍ਰਕਾਰ ਹੈ। ਸੰਗਤ ਜੀ, ਇਸ ਹਾਜ਼ਰੀ ਲਈ ਤੁਹਾਡੇ ਨੇੜੇ ਸਮੁੰਦਰ ਜਾਂ ਨਦੀ ਜਾਂ ਨਹਿਰ, ਦਰਿਆ ਹੋਣਾ ਜ਼ਰੂਰੀ ਹੈ ਜਿਸ ਵਿੱਚ ਪਾਣੀ ਚੱਲਦਾ ਹੋਵੇ। ਜੇ ਤੁਹਾਡੇ ਕੋਲ ਵਹਿੰਦਾ ਪਾਣੀ ਨਹੀਂ ਹੈ ਤਾਂ ਤੁਸੀਂ ਇਹ ਹਾਜ਼ਰੀ ਨਹੀਂ ਦੇ ਸਕਦੇ। ਸੰਗਤ ਜੀ, ਇਹ ਹਾਜ਼ਰੀ ਤੁਸੀਂ ਐਤਵਾਰ ਵਾਲੇ ਦਿਨ ਸ਼ਾਮ ਚਾਰ ਵਜੇ ਤੋਂ ਬਾਅਦ ਦੇਣੀ ਹੈ। ਸਵਾ ਕਿਲੋ ਚੌਲਾਂ ਦੀ ਨਿਆਜ਼ ਬਣਾਉਣੀ ਹੈ। ਸਵਾ ਕਿਲੋ ਕੱਚੇ ਚੌਲ ਲੈ ਕੇ ਉਸ ਵਿੱਚ ਮਿੱਠੀ ਸ਼ੱਕਰ ਜਾਂ ਗੁੜ ਪਾ ਕੇ ਨਿਆਜ਼ ਤਿਆਰ ਕਰਨੀ ਹੈ। ਇਸ ਵਿੱਚ ਤੁਸੀਂ ਸੱਤ ਲੌਂਗ ਅਤੇ ਸੱਤ ਛੋਟੀਆਂ ਇਲਾਇਚੀਆਂ ਪਾਉਣੀਆਂ ਨੇ। ਉਸ ਤੋਂ ਬਾਅਦ ਤੁਸੀਂ ਦੇਸੀ ਘਿਓ ਪਾਉਣਾ ਹੈ ਅਤੇ ਇਸ ਤੋਂ ਬਾਅਦ ਇਸ ਨੂੰ ਪਕਾ ਕੇ ਤਿਆਰ ਕਰ ਲੈਣਾ ਹੈ। ਚੌਲਾਂ ਨੂੰ ਤਿਆਰ ਕਰਕੇ ਤੁਸੀਂ ਕਿਸੇ ਗੱਤੇ ਦੇ ਡੱਬੇ 'ਚ ਪਾ ਦਿਓ ਜਾਂ ਕਿਸੇ ਬਰਤਨ 'ਚ ਤੁਸੀਂ ਪਾ ਸਕਦੇ ਹੋ। ਇਸ ਨਿਆਜ਼ ਤੇ ਤੁਸੀਂ ਦੋ ਵੇਸਣ ਵਾਲੇ ਲੱਡੂ ਰੱਖਣੇ ਨੇ ਅਤੇ ਸੱਤ ਪਤਾਸੇ ਰੱਖਣੇ ਨੇ ਅਤੇ ਇਸ ਉੱਤੇ ਤੁਸੀਂ ਇੱਕ ਮਿੱਠਾ ਪਾਨ ਉਸ ਨਿਆਜ਼ ਤੇ ਰੱਖ ਦੇਣਾ ਹੈ। ਇੱਕ ਤੁਸੀਂ ਆਟੇ ਦੀਆਂ ਮਿੱਠੀਆਂ ਗੋਲੀਆਂ ਤਿਆਰ ਕਰਨੀਆਂ ਨੇ। ਆਟੇ ਵਿੱਚ ਮਿੱਠਾ ਪਾ ਕੇ ਥੋੜ੍ਹਾ ਦੇਸੀ ਘਿਓ ਰਲਾ ਕੇ ਛੋਟੀਆਂ-ਛੋਟੀਆਂ ਗੋਲੀਆਂ ਬਣਾ ਲਵੋ।
ਖਵਾਜਾ ਪੀਰ ਜੀ ਦੀ ਜੋ ਸਵਾਰੀ ਹੈ ਮੱਛੀ, ਉਸ ਲਈ ਇਸੇ ਨਿਆਜ਼ ਦੀ ਹਾਜ਼ਰੀ ਦੇਣੀ ਹੈ। ਇਸ ਨਿਆਜ਼ 'ਚ ਇੱਕ ਆਟੇ ਦਾ ਦੀਵਾ ਬਾਲ ਕੇ ਵਿਚਾਲੇ ਰੱਖ ਦੇਣਾ ਹੈ। ਇਸ ਤੋਂ ਬਾਅਦ ਸੰਗਤ ਜੀ ਚਾਰ ਅਗਰਬੱਤੀਆਂ ਰੱਖ ਦੇਣੀਆਂ ਨੇ। ਇਸ ਨਿਆਜ਼ ਨੂੰ ਸਾਰੇ ਘਰ 'ਚ ਘੁਮਾ ਕੇ ਸਾਰੇ ਮੈਂਬਰਾਂ ਤੋਂ ਵਾਰ ਕੇ ਨਦੀ ਕਿਨਾਰੇ ਲੈ ਜਾਣਾ ਹੈ। ਉੱਥੇ ਜਾ ਕੇ ਤੁਸੀਂ ਚਾਰ ਅਗਰਬੱਤੀਆਂ ਜਲਾ ਕੇ ਕੰਢੇ ਤੇ ਰੱਖ ਦੇਣੀਆਂ ਨੇ ਅਤੇ ਉੱਥੇ ਆਟੇ ਦਾ ਦੀਵਾ ਜਗਾ ਕੇ ਨਿਆਜ਼ ਵਿੱਚ ਰੱਖ ਕੇ ਆਪਣੇ ਕੰਮ ਦੀ ਅਰਦਾਸ ਬੇਨਤੀ ਕਰ ਦੇਣੀ ਹੈ ਕਿ ਹੇ ਖਵਾਜਾ ਜੀ, ਅਸੀਂ ਤੁਹਾਡੀ ਇਹ ਕੜਾਹੀ ਦੇਣ ਲੱਗੇ ਹਾਂ, ਸਾਡਾ ਇਹ ਕੰਮ ਹੈ, ਇਸ ਨੂੰ ਮਨਜ਼ੂਰ ਕਰੋ ਅਤੇ ਸਾਡਾ ਜੋ ਵੀ ਕੰਮ ਹੈ ਉਸ ਨੂੰ ਨਿਰਵਿਘਨ ਸਿਰੇ ਚੜ੍ਹਾ ਦਿਓ। ਇਸ ਤੋਂ ਬਾਅਦ ਤੁਸੀਂ ਨਿਆਜ਼ ਨੂੰ ਚੱਲਦੇ ਹੋਏ ਪਾਣੀ 'ਚ ਵਹਾ ਦੇਣਾ ਹੈ। ਸੰਗਤ ਜੀ, ਇਹ ਬਹੁਤ ਹੀ ਸ਼ਕਤੀਸ਼ਾਲੀ ਹਾਜ਼ਰੀ ਹੈ। ਇਸ ਨਾਲ ਹਰ ਕੰਮ ਰੁਕਿਆ ਹੋਇਆ, ਵੱਡੇ ਤੋਂ ਵੱਡਾ ਕੰਮ ਅੜਿਆ ਹੋਵੇ, ਉਹ ਜ਼ਰੂਰ ਹੱਲ ਹੋ ਜਾਂਦਾ ਹੈ। ਹਰ ਕੰਮ ਬਣਨ ਲੱਗੇਗਾ, ਘਰ ਵਿੱਚ ਬਰਕਤ ਆਉਣ ਲੱਗੇਗੀ। ਤੁਹਾਡੀ ਜੋ ਵੀ ਮਨੋਕਾਮਨਾ ਹੋਵੇਗੀ ਉਸ ਨੂੰ ਖਵਾਜਾ ਜੀ ਜ਼ਰੂਰ ਪੂਰਾ ਕਰਨਗੇ। ਸੋ ਸੰਗਤ ਜੀ, ਇਹ ਸੀ ਖਵਾਜਾ ਜੀ ਦੀ ਹਾਜ਼ਰੀ ਦੇਣ ਦਾ ਤਰੀਕਾ। ਇਹ ਅਮਲ ਤੁਸੀਂ ਐਤਵਾਰ ਵਾਲੇ ਦਿਨ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਕਰਨਾ ਹੈ। ਇਹ ਨਿਆਜ਼ ਗੱਤੇ ਦੇ ਡੱਬੇ ਸਮੇਤ ਚੱਲਦੇ ਪਾਣੀ ਵਿੱਚ ਦੀਵਾ ਜਗਾ ਕੇ ਵਹਾ ਦੇਣੀ ਹੈ। ਸੋ ਸੰਗਤ ਜੀ, ਇਹ ਸੀ ਨਿਆਜ਼ ਦੇਣ ਦਾ ਤਰੀਕਾ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।